ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜੇ ਆਏ ਦਿਨ ਸਿੱਖ ਸਰਦਾਰਾਂ ਦੇ ਉੱਪਰ ਬਾਰਾਂ ਵਜੇ ਵਾਲੇ ਚੁਟਕਲੇ ਸੁਣਾ ਕੇ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਸ ਦੇ ਇਤਿਹਾਸ ਬਾਰੇ ਲੋਕਾਂ ਨੂੰ ਜਾਣੂ ਕਰਵਾਉਣ ਲਈ ਛੋਟਾ ਜਿਹਾ ਕਦਮ ਪੁੱਟਿਆ, ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਹੈ ਕਿਣਕਾ ਮਾਤਰ। ਅੱਜ ਕੋਟਕਪੂਰੇ ਦੇ ਵਿੱਚ ਇੱਧਰ ਯੂਨੀਅਨ ਵਾਲੇ ਤੇ ਦੁਕਾਨਾਂ ਵਾਲੇ ਵੀਰ ਨੇ ਸਾਰੇ, ਇਹਨਾਂ ਨੂੰ ਬੇਨਤੀ ਕੀਤੀ ਆ ਵੀ ਤੁਸੀਂ ਆਪਣੀਆਂ ਦੁਕਾਨਾਂ ਦੇ ਉੱਪਰ ਲਾਓ ਜਾਂ ਜਿਹੜੇ ਵੀ ਹੋਰ ਯਾਰ ਦੋਸਤ ਆਉਂਦੇ ਉਹਨਾਂ ਨੂੰ ਵੀ ਪੜ੍ਹਾਓ, ਤਾਂ ਕਿ ਇੱਕ ਤੋਂ ਦੋ, ਦੋਵਾਂ ਤੋਂ ਚਾਰਾਂ ਨੂੰ ਸਾਡਾ ਮਾਣ ਮੱਤਾ ਇਤਿਹਾਸ ਪਤਾ ਲੱਗ ਸਕੇ ਤੇ ਤਾਂ ਕਿ ਕੋਈ ਵੀ ਜਾਣੇ ਅਣਜਾਣੇ ਦੇ ਵਿੱਚ ਕੱਲ੍ਹ ਨੂੰ ਮਜ਼ਾਕ ਉਡਾਉਣ ਦੀ ਕੋਸ਼ਿਸ਼ ਨਾ ਕਰੇ। ਤੁਹਾਨੂੰ ਜੇ ਸਾਡਾ ਇਹ ਕਾਰਜ ਚੰਗਾ ਲੱਗੇ ਤਾਂ ਜ਼ਰੂਰ ਸ਼ੇਅਰ ਕਰਨਾ ਤੇ ਤੁਹਾਡੇ ਥਾਪੜੇ ਦੇ ਨਾਲ ਹੀ ਸਾਰਾ ਕੁਝ ਹੋਣਾ। ਤੇ ਆਉਣ ਵਾਲੇ ਦਿਨਾਂ 'ਚ ਕੋਸ਼ਿਸ਼ ਕਰਾਂਗੇ ਵੀ ਦੂਜੀਆਂ ਭਾਸ਼ਾਵਾਂ ਦੇ ਵਿੱਚ ਵੀ ਲਿਖ ਕੇ ਨੈੱਟ ਰਾਹੀਂ ਜਾਂ WhatsApp ਗਰੁੱਪਾਂ ਰਾਹੀਂ ਲੋਕਾਂ ਨੂੰ ਇਸ ਮਾਣ ਮੱਤੇ ਇਤਿਹਾਸ ਤੋਂ ਜਾਣੂ ਕਰਵਾਇਆ ਜਾਵੇ। ਤੇ ਸਾਰੇ ਬਜ਼ੁਰਗਾਂ ਦਾ, ਸਤਿਕਾਰਯੋਗ ਸੱਜਣਾਂ ਦਾ, ਦੁਕਾਨਦਾਰਾਂ ਦਾ, ਯੂਨੀਅਨ ਵਾਲੇ ਵੀਰਾਂ ਦਾ ਧੰਨਵਾਦ ਬਹੁਤ ਬਹੁਤ।